ਦੋਸਤੋ, ਅੱਜ ਆਪਾਂ ਕਰਾਂਗੇ ਗੱਲ ਤਾਜ ਮਹਿਲ ਦੀ, ਜੋ ਕਿ ਯੂਪੀ ਵਿੱਚ ਯਾਨੀ ਕਿ ਉੱਤਰ ਪ੍ਰਦੇਸ਼ ਵਿੱਚ ਸਥਿਤ ਹੈ। ਇਸ ਦੇ ਜੋ ਐਂਟਰੀ ਫੀਸ ਹੈ, ਉਹ ਜੇਕਰ ਆਪਾਂ ਅੰਦਰ ਜਾ ਕੇ ਤਾਜ ਮਹਿਲ ਵੇਖਣਾ ਤਾਂ ਢਾਈ ਸੌ ਰੁਪਈਆ ਐਂਟਰੀ ਫੀਸ ਹੈ। ਜੇਕਰ ਆਪਾਂ ਬਾਹਰੋਂ ਤਾਜ ਮਹਿਲ ਦੇਖਣਾ ਹੈ ਤਾਂ ਪੰਜਾਹ ਰੁਪਈਏ ਫੀਸ ਆ। ਬਾਹਰ ਦਾ ਮਤਲਬ ਇਹ ਨਹੀਂ ਕਿ ਆਪਾਂ ਤਾਜ ਮਹਿਲ ਦੇ ਅੰਦਰ ਨਹੀਂ ਜਾਂਦੇ, ਆਪਾਂ ਸਾਰਾ ਅੰਦਰ ਜਾ ਕੇ ਦੇਖ ਸਕਦੇ ਹਾਂ। ਸਿਰਫ ਤੇ ਸਿਰਫ ਜਿੱਥੇ ਕਬਰ ਆ ਅੰਦਰ, ਗੇਟ ਤੋਂ ਅੰਦਰ, ਯਾਨੀ ਕਿ ਉੱਥੇ ਨਹੀਂ ਆਪਾਂ ਜਾ ਸਕਦੇ ਪੰਜਾਹ ਰੁਪਈਏ ਦੇ ਵਿੱਚ, ਬਾਕੀ ਆਪਾਂ ਸਾਰਾ ਤਾਜ ਮਹਿਲ ਦੇਖ ਸਕਦੇ ਹਾਂ। ਹੁਣ ਗੱਲ ਕਰਦੇ ਹਾਂ, ਤਾਜ ਮਹਿਲ ਇੱਕ ਵਿਸ਼ਵ ਦੇ ਸੱਤ ਅਜੂਬਿਆਂ ਵਿੱਚੋਂ ਇੱਕ ਹੈ, ਜੋ ਭਾਰਤ ਦੇ ਆਗਰਾ ਸ਼ਹਿਰ ਤੇ ਜਮਨਾ ਨਦੀ ਕੰਢੇ ਸਥਿਤ ਹੈ। ਇਹ ਇੱਕ ਸਫੈਦ ਮਾਰਬਲ ਨਾਲ ਬਣੀ ਹੋਈ ਵਿਸ਼ਾਲ ਕਬਰ ਹੈ, ਜਿਸ ਨੂੰ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਆਪਣੀ ਪਤਨੀ ਮੁਮਤਾਜ਼ ਮਹਿਲ ਦੀ ਯਾਦ ਵਿੱਚ ਬਣਵਾਇਆ ਸੀ। ਤਾਜ ਮਹਿਲ ਦੀ ਮੌਤ ਸੋਲਾਂ ਸੌ ਇਕੱਤੀ ਵਿੱਚ ਆਪਣੇ ਚੌਦ੍ਹਵੇਂ ਬੱਚੇ ਨੂੰ ਜਨਮ ਦਿੰਦੇ ਹੋਏ ਸਮੇਂ ਹੋਈ ਸੀ, ਉਹ ਜਦੋਂ ਉਹ ਸਹਾਰਨਪੁਰ ਵਿੱਚ ਸ਼ਾਹਜਹਾਂ ਨਾਲ ਇੱਕ ਫੌਜੀ ਮੁਹਿੰਮ ਉੱਤੇ ਸੀ। ਸ਼ਾਹਜਹਾਂ ਅਤੇ ਮੁਮਤਾਜ਼ ਦੀ ਪ੍ਰੇਮ ਕਹਾਣੀ ਬਹੁਤ ਮਸ਼ਹੂਰ ਸੀ। ਸ਼ਾਹਜਹਾਂ, ਜੋ ਕਿ ਉਸ ਵੇਲੇ ਪ੍ਰਿੰਸ ਖੁਰਰਮ ਵਜੋਂ ਜਾਣੇ ਜਾਂਦੇ ਸਨ, ਸੋਲਾਂ ਸੌ ਸੱਤ ਵਿੱਚ ਰਾਜਕੀ ਬਾਜ਼ਾਰ ਵਿੱਚ ਮੁਮਤਾਜ਼ ਨੂੰ ਸ਼ਾਹਜਹਾਂ ਨੇ ਪਹਿਲੀ ਵਾਰ ਵੇਖਿਆ, ਉਹਨਾਂ ਨੂੰ ਪਿਆਰ ਹੋਇਆ ਅਤੇ ਉਹਨਾਂ ਦਾ ਵਿਆਹ ਸੋਲਾਂ ਸੌ ਬਾਰਾਂ ਈਸਵੀ ਵਿੱਚ ਹੋਇਆ। ਮੁਮਤਾਜ਼ ਨੇ ਸ਼ਾਹਜਹਾਂ ਤੋਂ ਚਾਰ ਵਾਅਦੇ ਕਰਵਾਏ ਸਨ: ਤਾਜ ਬਣਵਾਉਣਾ, ਦੁਬਾਰਾ ਵਿਆਹ ਨਾ ਕਰਨਾ, ਬੱਚਿਆਂ ਨੂੰ ਪਿਆਰ ਕਰਨਾ ਅਤੇ ਹਰ ਸਾਲ ਉਸ ਦੀ ਕਬਰ ਉੱਪਰ ਜਾਣਾ। ਮਹਿਲ ਦਾ ਨਿਰਮਾਣ ਸੋਲਾਂ ਸੌ ਬੱਤੀ ਈਸਵੀ ਵਿੱਚ ਸ਼ੁਰੂ ਹੁੰਦਾ ਹੈ ਅਤੇ ਇਸ ਦਾ ਮੁੱਖ ਕਬਰ ਸੋਲਾਂ ਸੌ ਅਠਤਾਲੀ ਵਿੱਚ ਪੂਰੀ ਹੁੰਦੀ ਹੈ, ਜਦ ਕਿ ਪੂਰਾ ਕੰਪਲੈਕਸ ਸੋਲਾਂ ਸੌ ਤਰਵੰਜਾ ਵਿੱਚ ਮੁਕੰਮਲ ਹੋਇਆ। ਇਸ ਨੂੰ ਬਣਾਉਣ ਵਿੱਚ ਲਗਭਗ ਬਾਈ ਸਾਲ ਲੱਗੇ ਅਤੇ ਵੀਹ ਹਜ਼ਾਰ ਤੋਂ ਵੱਧ ਮਜ਼ਦੂਰਾਂ ਨੇ ਕੰਮ ਕੀਤਾ, ਜਿਨ੍ਹਾਂ ਵਿੱਚ ਭਾਰਤ, ਫਰਾਂਸ, ਓਟੋਮਨ ਸਾਮਰਾਜ ਅਤੇ ਯੂਰਪ ਤੋਂ ਕਲਾਕਾਰ ਸ਼ਾਮਲ ਸਨ। ਮੁੱਖ ਆਰਕੀਟੈਕਟ ਉਸਤਾਦ ਅਹਿਮਦ ਲਾਹੌਰੀ ਸਨ। ਤਾਜ ਮਹਿਲ ਨੂੰ ਮੁਮਤਾਜ਼ ਦੇ ਜੰਨਤ ਵਿੱਚ ਰਹਿਣ ਵਾਲੇ ਘਰ ਦੀ ਨਕਲ ਵਜੋਂ ਬਣਾਇਆ ਗਿਆ ਸੀ। ਇਸ ਵਿੱਚ ਵੱਡਾ ਗੁੰਬਦ, ਚਾਰ ਮਨਾਰਾਂ, ਬਾਗ ਅਤੇ ਇੱਕ ਮਸਜਿਦ ਸ਼ਾਮਲ ਹੈ। ਇਹ ਸਫੈਦ ਮਾਰਬਲ ਨਾਲ ਬਣਿਆ ਹੋਇਆ ਹੈ ਅਤੇ ਇਸ ਵਿੱਚ ਕੀਮਤੀ ਪੱਥਰਾਂ ਨਾਲ ਜੜੀ ਹੋਈ ਕਲਾਕਾਰੀ ਹੈ। ਇਹ ਯੂਨੈਸਕੋ ਵਿਸ਼ਵ ਵਿਰਾਸਤ ਸਾਈਟ ਹੈ। ਬਾਅਦ ਵਿੱਚ ਸ਼ਾਹਜਹਾਂ ਨੂੰ ਉਸਦੇ ਪੁੱਤਰ ਔਰੰਗਜ਼ੇਬ ਨੇ ਕੈਦ ਕਰ ਲਿਆ ਅਤੇ ਉਹ ਆਗਰਾ ਕਿਲ੍ਹਾ ਵਿੱਚ ਕੈਦ ਰਿਹਾ, ਜਦੋਂ ਉਹ ਤਾਜ ਮਹਿਲ ਨੂੰ ਵੇਖਦਾ ਰਿਹਾ। ਉਸਦੀ ਮੌਤ ਤੋਂ ਬਾਅਦ ਉਸ ਨੂੰ ਮੁਮਤਾਜ਼ ਨਾਲ ਹੀ ਦਫਨਾਇਆ ਗਿਆ। ਹੁਣ ਤੱਕ ਤੁਸੀਂ ਜੋ ਕੁਝ ਵੀ ਦੇਖਿਆ, ਇਹ ਆਪਾਂ ਪੰਜਾਹ ਰੁਪਏ ਦੇ ਵਿੱਚ ਦੇਖ ਸਕਦੇ ਹਾਂ, ਪਰ ਇਸ ਤੋਂ ਅੱਗੇ ਕਹਾਣੀ ਹੋਰ ਬਦਲਦੀ ਹੈ। ਜੇਕਰ ਆਪਾਂ ਇਸ ਦੇ ਅੰਦਰ ਬਾਹਰ ਉਹਨਾਂ ਦੀਆਂ ਕਬਰਾਂ ਨੂੰ ਦੇਖਣਾ ਹੈ ਤਾਂ ਟਿਕਟ ਢਾਈ ਸੌ ਰੁਪਈਆ ਆਪਾਂ ਨੂੰ ਦੇਣੀ ਹੀ ਪਵੇਗੀ। ਅੰਦਰ ਕੀ ਹੈ ਔਰ ਦੇਖਦੇ ਹਾਂ। ਅੰਦਰ ਸ਼ਾਹਜਹਾਂ ਅਤੇ ਮੁਮਤਾਜ਼ ਦੀਆਂ ਕਬਰਾਂ ਹਨ, ਜਿਸ ਨੂੰ ਆਪਾਂ ਢਾਈ ਸੌ ਰੁਪਈਆ ਟਿਕਟ ਦੇ ਕੇ ਹੀ ਦੇਖ ਸਕਦੇ ਹਾਂ। ਇਹ ਉਹ ਜੰਗਲਾ ਜੋ ਕਬਰਾਂ ਉੱਪਰ ਬਣਿਆ, ਜਿਸ ਦੇ ਉੱਪਰ ਰੋਸ਼ਨੀ ਪੈਂਦੀ ਹੈ, ਕਹਿੰਦੇ ਹੀਰਿਆਂ ਵਾਂਗ ਜਗਦਾ ਹੈ। ਇਹ ਸੀ ਤਾਜ ਜਿਹੜਾ ਮਹਿਲ, ਉਸ ਦੀ ਕਹਾਣੀ, ਜਿਸ ਨੂੰ ਕਿ ਸ਼ਾਹਜਹਾਂ ਨੇ ਆਪਣੀ ਬੇਗਮ ਮੁਮਤਾਜ਼ ਮਹਿਲ ਦੀ ਯਾਦ ਵਿੱਚ ਬਣਵਾਇਆ ਸੀ। ਇਹ ਤਾਜ ਮਹਿਲ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਜੇ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਸਾਰਿਆਂ ਭਰਾਵਾਂ ਦਾ ਧੰਨਵਾਦ, ਦੋਸਤਾਂ ਦਾ ਧੰਨਵਾਦ।